ਟਰੈਕਟਰ ਆ ਜਿਹੜੇ ਉਹ ਇੱਥੇ ਆਉਣੇ ਸ਼ੁਰੂ ਹੋ ਚੁੱਕੇ ਨੇ ਤੇ ਇੱਕ ਤਸਵੀਰ ਹੋਰ ਦਿਖਾਉਂਦੇ ਆ ਤੁਹਾਨੂੰ, ਦੂਜੇ ਪਾਸੇ ਮਿੱਟੀ ਦਾ ਜਿਹੜਾ ਟਰੱਕ ਆ ਜਾਂ ਟਿੱਪਰ ਆ ਉਹ ਵੀ ਇੱਥੇ ਪਹੁੰਚ ਗਿਆ। ਤਾਂ ਇਹ ਤਸਵੀਰ ਦਿਖਾ ਰਹੇ ਆ, ਇਸ ਸਮੇਂ ਟਿੱਪਰ ਆ ਜਿਹੜਾ ਮਿੱਟੀ ਨਾਲ ਭਰਿਆ ਹੋਇਆ ਉਹ ਵੀ ਇੱਥੇ ਪਹੁੰਚ ਚੁੱਕਿਆ। ਤਾਂ ਤਸਵੀਰਾਂ ਦੇਖੋ ਸ਼ੰਭੂ ਬਾਰਡਰ ਦੀਆਂ ਤਸਵੀਰਾਂ, ਇੱਕ ਪਾਸੇ ਟਰੈਕਟਰ ਖੜੇ ਨੇ ਜਿਹੜੇ ਉਹ ਇੱਥੇ ਪਹੁੰਚੇ ਨੇ ਸ਼ੰਭੂ ਬਾਰਡਰ ਦੇ ਉੱਪਰ, ਜਿਹੜੇ ਪਹਿਲੇ ਟਰੈਕਟਰ ਨੇ, ਤੇ ਦੂਜੇ ਪਾਸੇ ਇਹ ਟਿੱਪਰ ਨੇ।
ਤਾਂ ਇਹ ਨੌਜਵਾਨ ਹੈਗੇ।
ਵੀਰੇ, ਤੁਸੀਂ ਕਿਸਾਨ ਹੋ ਜਾਂ?
ਉਹ ਨਹੀਂ ਵੀਰੇ, ਕਿਸਾਨ ਹੀ ਆਪਾਂ।
ਅੱਛਾ, ਤਾਂ ਇਹ ਦੇਖੋ ਤਸਵੀਰਾਂ ਦੇਖੋ, ਇਹ ਟਿੱਪਰ ਜਿਹੜਾ ਪਹੁੰਚਿਆ ਵਾ। ਵੀਰੇ, ਕਿਸਾਨਾਂ ਵੱਲੋਂ ਆਇਆ ਜਾਂ ਪ੍ਰਸ਼ਾਸਨ ਨੇ?
ਉਹ ਵੀਰੇ, ਹੈ ਤਾਂ ਕਿਸਾਨਾਂ ਲਈ ਅਸੀਂ ਵੀ ਸਾਡਾ ਕੰਮ ਇਹਨੂੰ ਕਿਆ ਕਰੀ ਵੀ ਇਹਨਾਂ ਬਗਾਰ ਪਾ ਦੀ।
ਉਦਾਂ ਤੁਸੀਂ ਕੰਮ ਕਰਦੇ ਹੋ? ਤਾਂ ਬਿਲਕੁਲ ਇਹ ਦੇਖੋ, ਇਹ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਇੱਕ ਟਿੱਪਰ ਇੱਥੇ ਮੰਗਾਇਆ ਗਿਆ। ਤਸਵੀਰਾਂ ਦਿਖਾਉਂਦੇ ਆ ਪਿੱਛੇ, ਤਸਵੀਰ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਵਿੱਚ ਮਿੱਟੀ ਆ ਜਿਹੜੀ ਉਹ ਭਰੀ ਹੋਈ ਆ। ਤਾਂ ਇਹ ਤਸਵੀਰ ਦੇਖੋ, ਮਿੱਟੀ ਦੇ ਨਾਲ ਇਹ ਟਿੱਪਰ ਜਿਹੜਾ ਭਰਿਆ ਹੋਇਆ ਵਾ ਇਸ ਸਮੇਂ। ਤਾਂ ਪ੍ਰਸ਼ਾਸਨ ਜਿਹੜਾ ਅੱਗੇ ਤਿਆਰ ਬਰ ਤਿਆਰ ਖੜਾ। ਅੱਜ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦਾ ਜਿਹੜਾ ਇੱਕ ਐਲਾਨ ਕੀਤਾ ਗਿਆ ਕਿ 10 ਵਜੇ ਦਿੱਲੀ ਦੇ ਵੱਲ ਨੂੰ ਕਿਸਾਨ ਵਧਣਗੇ। ਤੇ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸ਼ੰਭੂ ਬਾਰਡਰ ਦੀਆਂ ਤਸਵੀਰਾਂ। ਅੱਗੇ ਦੀਆਂ ਤਸਵੀਰਾਂ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਬੈਰੀਕੇਡਿੰਗ ਕਰ ਦਿੱਤੀ ਗਈ ਆ। ਪੰਜਾਬ ਪੁਲਿਸ ਦੇ ਜਿਹੜੇ ਜਵਾਨ ਵੀ ਇੱਥੇ ਪਹੁੰਚੇ ਹੋਏ ਨੇ ਤੇ ਅੱਗੇ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਨੇ ਕਿ ਕਿਵੇਂ ਸ਼ੰਭੂ ਬਾਰਡਰ ਹੈ ਜਿਹੜਾ ਬਿਲਕੁਲ ਬੰਦ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਦੋਵਾਂ ਸਾਈਡਾਂ ਤੇ ਰੋਡ ਤੇ ਜਿਹੜੀ ਬਲੌਕੇਜ ਕਰ ਦਿੱਤੀ ਗਈ ਆ, ਜੋ ਬੈਰੀਕੇਡ ਲਗਾਏ ਗਏ ਨੇ, ਲੋਹੇ ਦੀਆਂ ਜਿਹੜੀਆਂ ਕਿੱਲਾਂ ਲਗਾਈਆਂ ਗਈਆਂ ਨੇ ਤੇ ਲੈਂਟਰ ਪਾ ਕੇ ਜਿਹੜੇ ਕਿੱਲ ਆ ਉਹ ਲਗਾਏ ਗਿਆ। ਤਾਂ ਲਗਾਤਾਰ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਦੇ ਜਿਹੜੇ ਹਾਲਾਤ ਨੇ। ਦੇਖ ਸਕਦੇ ਹੋ ਕਿ ਕਿਸ ਤਰੀਕੇ ਜਿਹੜਾ ਜਵਾਨ ਇੱਥੇ, ਪੰਜਾਬ ਪੁਲਿਸ ਦੇ ਜਵਾਨ ਵੀ ਤੁਹਾਨੂੰ ਤਸਵੀਰਾਂ ਨਜ਼ਰ ਆ ਰਿਹਾ, ਬੈਰੀਕੇਡਿੰਗ ਨਜ਼ਰ ਆ ਰਹੀ ਹੈ। ਤੇ ਅਸੀਂ ਬਾਰਡਰ ਤੋਂ ਪਿਛਲੀਆਂ ਤਸਵੀਰਾਂ ਦਿਖਾ ਰਹੇ ਹਾਂ। ਤਾਂ ਟਿੱਪਰ ਜਿਹੜਾ ਹੁਣ ਅੱਗੇ ਲਿਜਾਇਆ ਗਿਆ ਵਾ। ਅੱਗੇ ਕਿਸਾਨਾਂ ਦੀ ਜੇਕਰ ਗੱਲ ਕਰੀਏ, 10 ਵਜੇ ਦਾ ਜਿਹੜਾ ਕਿਸਾਨਾਂ ਦੇ ਵੱਲੋਂ ਟਾਈਮ ਦਿੱਤਾ ਗਿਆ ਕਿ 10 ਵਜੇ ਜਿਹੜੇ ਕਿਸਾਨ ਨੇ, 10 ਵਜੇ ਕਿਸਾਨਾਂ ਨੇ ਦਿੱਲੀ ਵੱਲ ਨੂੰ ਵਧਣ ਦਾ ਜਿਹੜਾ ਐਲਾਨ ਕੀਤਾ ਹੋਇਆ। ਤਾਂ ਇੱਥੇ ਬਾਈ ਹੁਣੀ ਪਹੁੰਚਣੇ ਸ਼ੁਰੂ ਹੋ ਗਿਆ। ਵੀਰੇ, 10 ਵਜੇ ਦਾ ਐਲਾਨ ਸੀ।
ਹਾਂਜੀ।
ਵਧੋਗੇ ਅੱਗੇ ਫਿਰ?
ਹਾਂਜੀ ਹਾਂ, ਪੱਕਾ ਵਧੇਂਗੇ ਜੀ, ਪੱਕਾ।
ਵਧਣ ਵਾਸਤੇ ਹੀ ਆਏ ਆ।
ਅੱਗੇ ਬੈਰੀਕੇਡ ਵਗੈਰਾ ਬਹੁਤ ਲੱਗੇ।
ਉਹ ਸਾਰੇ ਚੱਕ ਦੇਣੇ ਬੈਰੀ ਬੂਰੀ ਗੇੜ ਕਿਆ ਅੜਦਾ ਜੱਟਾਂ ਮੂਰੇ।
ਟਿੱਪਰ ਵੀ ਆ ਗਿਆ ਮਿੱਟੀ ਨਾਲ ਭਰਿਆ ਹੋਇਆ ਹੁਣੇ ਆਪਾਂ ਦੇਖਿਆ।
ਹਾਂਜੀ ਹਾਂ, ਟਿੱਪਰ ਆ ਗਿਆ ਜੀ, ਟਰੈਕਟਰ ਪਹੁੰਚ ਗਏ ਜੀ, ਬਾਕੀ ਪਿੱਛੇ ਆ ਰਹੇ ਨੇ।
ਟਿੱਪਰ ਕਿਸਾਨਾਂ ਦਾ ਜਾਂ ਪ੍ਰਸ਼ਾਸਨ ਦਾ ਹੈ?
ਇਹ ਕਿਸਾਨਾਂ ਦਾ ਹੀ, ਮਿੱਟੀ ਉਹਦੇ ਪਰ ਪਾਏਂਗੇ ਜੀ ਜਿਹੜੇ ਉਹ ਲਾਏ
ਜਦੋਂ ਰਸਤਾ ਹੀ ਬਲੌਕ ਹੈ, ਇਹ ਕਿਸਾਨਾਂ ਦਾ ਹੀ ਹੋਊਗਾ, ਹੋਰ ਕਿੱਥੋਂ ਆ ਗਿਆ ਇਹ?
ਤੇ ਨਾਲੇ ਜੱਟ ਰਬਟ ਵਾਂਗੂ ਹੀ ਵੱਧਦਾ ਹੁੰਦਾ।
ਬਿਲਕੁਲ ਜੀ, ਤਾਂ ਦੇਖੋ ਬਾਈ ਹੁਣੀ ਕਹਿੰਦੇ ਅੱਗੇ ਜਾ ਕੇ ਰਹਾਂਗੇ, ਕਹਿੰਦੇ ਰਬੜ ਵਾਂਗੂ ਬੜਾ ਵਧਾਂਗੇ ਅਸੀਂ ਅੱਗੇ। ਤਾਂ ਤਸਵੀਰਾਂ ਦਿਖਾ ਰਹੇ ਹਾਂ, ਹਰ ਇੱਕ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਲਗਾਤਾਰ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਸਾਂਝੀਆਂ ਕਰ ਰਹੇ ਹਾਂ। ਹਾਲਾਤ ਜਿਹੜੇ ਇਸ ਸਮੇਂ ਬਣੇ ਹੋਏ ਉਹ ਦਿਖਾ ਰਹੇ ਹਾਂ ਤੁਹਾਨੂੰ ਕਿ ਕਿਸ ਤਰੀਕੇ ਜਿਹੜਾ ਇਕੱਠ ਆ ਉਹ ਸ਼ੰਭੂ ਬਾਰਡਰ ਦੇ ਉੱਪਰ ਵਧਣਾ ਸ਼ੁਰੂ ਹੋ ਗਿਆ। 10 ਵਜੇ ਦਾ ਟਾਈਮ ਕਿਸਾਨਾਂ ਦੇ ਵੱਲੋਂ ਦਿੱਤਾ ਗਿਆ। ਟਿੱਪਰ ਦਿਖਾਓ ਅੱਗੇ, ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਰੋਡ ਆ ਜਿਹੜਾ ਉਹ ਬਲੌਕ ਕਰ ਦਿੱਤਾ ਗਿਆ ਵਾ ਟਿੱਪਰ ਲਗਾ ਕੇ, ਮਿੱਟੀ ਨਾਲ ਇਹ ਟਿੱਪਰ ਭਰਿਆ ਹੋਇਆ। ਹਾਲਾਂਕਿ ਤਸਵੀਰ, ਮਾਫ ਕਰਨਾ, ਥੋੜਾ ਜਿਹਾ ਅਸੀਂ ਦੂਰ ਖੜੇ ਆ, ਪ੍ਰੋਪਰ ਤੁਹਾਨੂੰ ਕਲੀਅਰ ਤਸਵੀਰ ਦਿਖਾਉਣ ਦੇ ਵਿੱਚ ਸਾਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਲਾਈਟ ਦੀ ਦਿੱਕਤ ਆਉਂਦੀ ਆ। ਤਾਂ ਇਹ ਤਸਵੀਰ ਦੇਖੋ, ਜਿਹੜਾ ਰਸਤੇ ਦੇ ਵਿੱਚ ਟਿੱਪਰ ਆ ਜਿਹੜਾ ਮਿੱਟੀ ਨਾਲ ਭਰਿਆ ਹੋਇਆ, ਉਹ ਟਿੱਪਰ ਲਗਾਇਆ ਜਾ ਰਿਹਾ ਵਾ। ਤਾਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ।
ਤਾਂ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਦਿਖਾ ਰਿਹਾ। ਮਿੱਟੀ ਨਾਲ ਭਰਿਆ ਹੋਇਆ ਟਿੱਪਰ ਜਿਹੜਾ ਉਹ ਰਸਤੇ ਦੇ ਵਿੱਚ ਲਗਾ ਦਿੱਤਾ ਗਿਆ, ਅੱਗੇ ਬੈਰੀਕੇਟਿੰਗ ਆ ਤੇ ਕਿਸਾਨ ਨੇ ਜਿਹੜੇ ਉਹ ਦਿੱਲੀ ਵੱਲ ਨੂੰ ਵਧ ਰਹੇ ਆ। ਪ੍ਰਸ਼ਾਸਨ ਇੱਥੇ ਤਿਆਰ ਬਰ ਤਿਆਰ ਖੜਾ, ਵੱਡੀ ਗਿਣਤੀ ਦੇ ਵਿੱਚ ਜਿਹੜੇ ਮੁਲਾਜ਼ਮ ਉਹ ਇੱਥੇ ਲੱਗੇ ਹੋਏ ਨੇ, ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਇੱਥੇ ਪਹੁੰਚ ਚੁੱਕੇ ਨੇ ਤੇ ਅੱਗੇ ਹਰਿਆਣਾ ਪ੍ਰਸ਼ਾਸਨ ਪੂਰੀ ਤਰ੍ਹਾਂ ਤਿਆਰ ਆ ਕਿਸਾਨਾਂ ਨੂੰ ਰੋਕਣ ਦੇ ਲਈ। ਇੱਕ ਕੱਲ ਮੀਟਿੰਗ ਹੋਈ ਸੀ, 5.5 ਘੰਟੇ ਤੱਕ ਮੀਟਿੰਗ ਚੱਲਦੀ ਆ। ਚੰਡੀਗੜ੍ਹ ਦੇ ਵਿੱਚ ਕੇਂਦਰ ਦੇ ਤਿੰਨ ਮੰਤਰੀ ਪਹੁੰਚਦੇ ਆ, ਕਿਸਾਨ ਜਥੇਬੰਦੀਆਂ ਪਹੁੰਚਦੀਆਂ, ਸਰਕਾਰ, ਪੰਜਾਬ ਸਰਕਾਰ ਦੇ ਨੁਮਾਇੰਦੇ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ ਆ, ਪਰ 5.5 ਘੰਟਿਆਂ ਤੋਂ ਬਾਅਦ ਸਹਿਮਤੀ ਜਦੋਂ ਨਹੀਂ ਬਣਦੀ, ਫਿਰ ਉਸ ਤੋਂ ਬਾਅਦ ਕਿਸਾਨ ਜਦੋਂ ਬਾਹਰ ਆਉਂਦੇ ਆ ਤਾਂ ਕਿਸਾਨਾਂ ਦੇ ਵੱਲੋਂ ਆ ਕੇ ਐਲਾਨ ਆ ਜਿਹੜਾ ਕਰ ਦਿੱਤਾ ਜਾਂਦਾ ਕਿ ਕੱਲ ਨੂੰ 10 ਵਜੇ ਅਸੀਂ ਦਿੱਲੀ ਵੱਲ ਨੂੰ ਵਧਾਂਗੇ। ਤਾਂ ਹੁਣ ਕਿਸਾਨ ਪੰਜਾਬ ਵਾਲੇ ਪਾਸੇ ਤੋਂ ਬਾਰਡਰ ਵੱਲ ਨੂੰ ਆ ਰਹੇ ਆ ਤੇ ਅੱਗੇ ਬਾਰਡਰ ਤੇ ਜਿਹੜਾ ਪ੍ਰਸ਼ਾਸਨ ਆ ਉਹ ਸਖਤ ਪ੍ਰਬੰਧ ਆ ਜਿਹੜੇ ਕਰ ਰਿਹਾ। ਤਾਂ।